ਬੜੀ ਜਲਦੀ ਸਰਦਿਕ ਜਾਣਾ ਚਾਹੀਦਾ ਬੜੀ ਮਾੜੀ ਘਟਨਾ ਲੰਡਨ ਜੋਗ ਅੱਜ ਬੇਸਰਾ ਜੂਨਰ ਜਿਹੜੀ ਸ਼ਾਪ ਆ ਇੱਕ ਨਾਮੀ ਪਰਿਵਾਰ ਆ ਕਾਰੋਬਾਰੀ ਪਰਿਵਾਰ ਆ ਔਰ ਉਹਨਾਂ ਦੇ ਉੱਤੇ ਇੱਕ ਬਾਈਕ ਤੇ ਆਉਂਦੇ ਨੇ ਮੁੰਡੇ ਤੇ ਤਾੜ-ਤਾੜ ਗੋਲੀਆਂ ਚਲਾ ਕੇ ਚਲ ਜਾਂਦੇ ਆ ਪਿਛਲੇ ਦਿਨੀ ਇਹਨਾਂ ਨੂੰ ਥਰੈਡ ਕਾਲਸ ਵੀ ਆਉਂਦੀਆਂ ਇਹਨਾਂ ਵੱਲੋਂ ਮਾਨ ਜੋਗ ਐਸਐਸਬੀ ਬਟਾਲਾ ਨੂੰ ਮਿਲ ਕੇ ਸਾਰੀ ਇਨਫੋਰਮੇਸ਼ਨ ਦਿੱਤੀ ਹੋਈ ਸੀ ਕੰਪਲੇਟ ਦਿੱਤੀ ਹੋਈ ਸੀ ਔਰ ਕਿਤੇ ਨਾ ਕਿਤੇ ਉਹਨਾਂ ਨੇ ਕੰਪਲੇਨ ਥਾਣੇ 깔 ਦਿੱਤੀ ਖਾਣੇ ਦਾ ਝੁੱਲੇ ਰਵਈਏ ਕਾਰਨ ਨਾ ਅਨਵੈਸਟੀਗੇਟ ਕਰਨ ਕਰਨਾ ਸਾਰਾ ਕੁਝ ਹੋਇਆ ਅੱਜ ਮੈਂ ਸਾਹਮਣੇ ਵੀ ਸ਼੍ਰੀ ਹਰਗਵਿੰਦਪੁਰ ਪੁਲਿਸ ਜਿਹੜੀ ਆ ਆਸ ਕਰਕੇ ਥਾਣੇ ਦੀ ਪੁਲਿਸ ਜਿਹੜੀ ਆ ਉਹ ਨਕਾਮ ਰਹੀ ਇਸ ਜਗ੍ਹਾ ਦੇ ਵਿੱਚ ਜੇ ਕੋਈ ਗੈਂਗਸਟਰ ਚੈਲੰਜ ਕਰਕੇ ਆਉਂਦਾ ਤੇ ਗੋਲੀਆਂ ਮਾਰ ਕੇ ਚਲਾ ਜਾਂਦਾ ਤੇ ਸਾਡੀ ਪੁਲਿਸ ਕੀ ਕਰਦੀ ਹੈ ਜੀ ਜਿਨ੍ਹਾਂ ਨੂੰ ਪਹਿਲਾਂ ਤੋਂ ਹੀ ਇਨਫੋਰਮ ਕੀਤਾ ਹੋਇਆ ਜਿਨ੍ਹਾਂ ਨੂੰ ਸਾਰੀ ਗੱਲ ਦਾ ਪਤਾ ਹੋਇਆ ਸਾਨੂੰ ਵਿਸ਼ਵਾਸ ਅੱਜ ਦੁਆਇਆ ਡੀਐਸਪੀ ਸਾਡੇ ਸ਼੍ਰੀ ਹਰਗਵਿੰਦਪੁਰ ਕੱਕੜ ਜੀ ਹੋਣਾ ਨੇ ਉਹ ਦੋ ਚਾਰ ਦਿਨਾਂ ਦੇ ਵਿੱਚ ਬੰਦੇ ਟਰੇਸ ਕਰ ਲੈਣਗੇ ਅਗਰ ਬੰਦੇ ਟਰੇਸ ਹੁੰਦੇ ਨੇ ਸਾਰੀ ਗੱਲ ਦਾ ਪਤਾ ਲੱਗਦਾ ਆ ਕਿਉਂਕਿ ਜਿਹੜੀ ਗੋਲੀ ਚੱਲੀ ਆ ਤੁਸੀਂ ਕੈਮਰੇ 'ਚ ਦਿਖਾਇਓ ਜਿਹੜੇ ਅੰਦਰ ਦੁਕਾਨ ਤੇ ਬੈਠੇ ਹੋਏ ਨੇ ਉਹਨਾਂ ਦੀ ਬਿਲਕੁਲ ਕੋਈ ਨਹੀਂ ਨਿਕਲੀ ਆ ਔਰ ਇਹ ਇੱਕ ਜਾਨੀ ਹਮਲਾ ਹੋਇਆ ਹੈ ਇੱਕ ਮਤਲਬ ਮੈਂ ਸਮਝਦਾ ਕਿ ਰੱਬ ਨੇ ਲਿਖੀ ਕਰ ਨੇ ਇਹਨਾਂ ਨੂੰ ਬਚਾ ਲਿਆ ਜਿਸ ਕਰਨਾ ਗੋਲੀ ਚੱਲੀ ਆ ਬਚਾ ਹੋਣਾ ਬਹੁਤ ਮੁਸ਼ਕਲ ਸੀਗਾ ਔਰ ਮੈਂ ਮਨਕਰ ਮੈਂ ਸੱਚੀ ਬਟਾਲਾ ਤੋਂ ਸਖਤ ਕਾਰਵਾਈ ਇਹਨਾਂ ਦੇ ਵਿਰੁੱਧ ਹੋਣੀ ਚਾਹੀਦੀ ਔਰ ਬੰਦੇ ਜਲਦ ਤੋਂ ਜਲਦ ਫੜੇ ਜਾਣੇ ਚਾਹੀਦੇ। ਕੀ ਅੱਜ ਇਹ ਘਰ ਘੱਤਾਂ ਲਾ ਕੇ ਨਾਗਰਿਕਾਂ ਨੂੰ ਸੁਣੋ ਕੋਈ ਸੋਚਿਆ ਨਾ ਲਗਾ। ਯਾਨੀ ਸੀਸੀਟੀਵੀ ਕੈਮਰੇ ਹਰ ਜਗ੍ਹਾ ਤੇ ਲੱਗੇ ਹੋਏ ਨੇ ਇਸ ਸ਼ੌਪ ਤੇ ਲੱਗੇ ਹੋਏ ਨੇ ਜੇ ਸੀਡੀ ਕੈਮਰੇ ਕੱਢ ਕੇ ਦੇਤੇ ਉਹਨਾਂ ਨੂੰ ਇੱਕ ਨੂੰ ਗੱਡੀਆਂ ਦਾ ਸ਼ੱਕ ਆ ਉਹ ਵੀ ਕੱਢ ਕੇ ਵੀਡੀਓ ਇਹਨੂੰ ਦੇਤੇ ਉਹਨੂੰ ਟ੍ਰੇਸ ਕਰਨਾ ਉਹਨਾਂ ਦਾ ਕੰਮ ਸ਼ਹਿਰ ਚ ਹਰ ਜਗ੍ਹਾ ਤੇ ਕੈਮਰੇ ਲੱਗੇ ਨੇ ਮੇਰੇ ਪਰਸਨਲ ਤੌਰ ਤੇ ਇਹਨਾਂ ਦੀ ਸ਼ੌਪ ਤੇ ਕੈਮਰੇ ਲੱਗੇ ਹੋਏ ਨੇ ਤਾਂ ਲਗਾਇੀ ਜੋ ਗੋਲੀ ਚੱਲੀ ਆ ਬੀਬੀ ਸਾਹਿਬ ਦੀ ਗਵਾਣ ਤੇ ਉਹ ਮੌਕੇ ਤੇ ਆਏ ਆ ਤੇ ਵੈਰੀਫਾਈ ਕਰ ਰਹੇ ਤੇ ਪੁਸ਼ ਕਰ ਰਹੇ ਆ ਉਸੇ ਕਰਕੇ ਪਤਾ ਲੱਗਾ ਕੋਈ ਤਰ੍ਹਾਂ ਇਹਨਾਂ ਨੂੰ ਕੋਈ ਦੱਸ ਰਿਹਾ ਕੋਈ ਤੈਨੂੰ ਕੋਈ ਕਾਲ ਆਈ ਸੀ ਸਾਡੇ ਕੋਲ ਬਾਈ ਹੋਈ ਹੈ ਦਫ਼ਤਰ ਵਿੱਚ ਪੁਸ਼ ਕਰ ਰਹੇ ਆ ਉਹ ਚੋਟੀ ਗੁਰੂ ਜੀ ਦੇ ਸਾਹਮਣੇ ਆਏ ਆ ਜੀ ਪੁਸ਼ ਕਰ ਰਹੇ ਆ ਠੀਕ ਹੈ